ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਜਿਵੇਂ ਕਿ ਤੁਸੀਂ ਵੇਖ ਰਹੇ ਹੋ ਕਿ ਇੱਕ ਰਾਹਤ ਸਮੱਗਰੀ ਦਾ ਟਰੱਕ ਜਿਹੜਾ ਇਹ ਪਿੰਡ ਰੱਤਾ, ਅ, ਜ਼ਿਲ੍ਹਾ ਗੁਰਦਾਸਪੁਰ, ਥਾਣਾ ਡੇਰਾ ਬਾਬਾ ਨਾਨਕ ਦੇ ਵਿੱਚ ਇਹ ਪਿੰਡ ਪੈਂਦਾ ਰੱਤਾ, ਔਰ ਇੱਥੇ ਕਾਫੀ ਨੁਕਸਾਨ ਹੋਇਆ, ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਅੱਜ ਹਜੂਰ ਸਾਹਿਬ ਲੰਗਰ ਸਾਹਿਬ ਗੁਰਦੁਆਰਾ ਦੇ ਸੇਵਾਦਾਰ ਸਤਿਕਾਰਯੋਗ ਬਾਬਾ ਨਰਿੰਦਰ ਸਿੰਘ ਜੀ ਤੇ ਸਤਿਕਾਰਯੋਗ ਬਾਬਾ ਬਲਵਿੰਦਰ ਸਿੰਘ ਜੀ, ਉਹਨਾਂ ਦੀ ਪ੍ਰੇਰਨਾ ਸਦਕਾ ਮੇਵਾਤ ਹਰਿਆਣੇ ਤੋਂ ਇਹ ਇੱਕ ਵੱਡੀ ਰਾਹਤ ਸਮੱਗਰੀ ਦਾ ਟਰੱਕ ਭਰ ਕੇ ਜਿਹੜਾ ਇਹ ਇੱਥੇ ਪਹੁੰਚਿਆ। ਇਹ ਸਰਦਾਰ ਰੁਪਿੰਦਰ ਸਿੰਘ ਜੀ ਸ਼ਾਮਪੁਰਾ ਤੇ ਜਥੇਦਾਰ ਹੁਸ਼ਿਆਰ ਸਿੰਘ ਜੀ ਭੁੱਲਰ, ਅ, ਇਹਨਾਂ ਦੀ ਅਗਵਾਈ ਦੇ ਵਿੱਚ ਇਹ ਟਰੱਕ ਜਿਹੜਾ ਵਾ ਇਹ ਰੱਤੇ ਪਿੰਡ ਦੇ ਵਿੱਚ ਪਹੁੰਚਿਆ ਵਾ। ਤੇ ਇੱਥੇ ਕਮ ਸੇ ਕਮ ਪੱਚੀ ਤੀਹ ਪਿੰਡਾਂ ਦੇ ਇਹ ਪਾਠੀ ਸਿੰਘ, ਰਾਗੀ ਢਾਡੀ ਤੇ ਕਵੀਸ਼ਰ ਸਿੰਘ ਜਿਹੜੇ ਆ ਉਹ ਇਕੱਠੇ ਹੋਏ ਆ, ਕਿਉਂਕਿ ਇਹਨਾਂ ਨੇ ਸਾਨੂੰ ਹੁਕਮ ਕੀਤਾ ਸੀ ਵੀ ਉਹ ਸਾਰੇ ਤੁਸੀਂ ਉਸੇ ਪਿੰਡ 'ਚ ਇਕੱਠੇ ਕਰ ਲਓ। ਤੇ ਇਹਨਾਂ ਦੀ ਰਾਹਤ ਸਮੱਗਰੀ ਦੇ ਵਿੱਚ ਆ ਕੁਝ ਬਾਲਟੀਆਂ ਨੇ, ਨਾਲ ਅ, ਰਾਸ਼ਨ ਕਿੱਟ ਆ, ਇੱਕ ਕੰਬਲ ਆ ਜਾਂ ਕੁਝ ਹੋਰ ਰਜਾਈਆਂ ਤਲਾਈਆਂ ਤੇ ਕੁਝ ਹੋਰ ਜ਼ਰੂਰੀ ਸਮਾਨ ਆ। ਤੇ ਉਹਦੇ ਵਿੱਚ ਪਾਠੀ ਸਿੰਘਾਂ ਦੀ ਲਿਸਟ ਜਿਹੜੀ ਆ ਜ਼ਿੰਮੇਵਾਰ ਸਿੰਘਾਂ ਨੇ ਬਣਾਈ ਹੋਈ ਆ, ਤੇ ਉਹਦੇ ਅਨੁਸਾਰ ਇੱਕ ਇੱਕ ਜਣੇ ਨੂੰ ਆਵਾਜ਼ ਮਾਰ ਕੇ ਇਹ ਸਾਡੇ ਮੁਸਲਿਮ ਭਾਈਚਾਰੇ ਦੇ ਲੋਕ ਤੁਸੀਂ ਵੇਖ ਰਹੇ ਹੋ ਕਿ ਇਸ ਮੁਸੀਬਤ ਦੀ ਘੜੀ ਦੇ ਵਿੱਚ ਇਹਨਾਂ ਦਾ ਵੱਡਾ ਯੋਗਦਾਨ ਆ ਸਾਡੇ ਮੁਸਲਿਮ ਭਾਈਚਾਰੇ ਦਾ, ਕਿਉਂਕਿ ਅ, ਇਸ ਮੁਸੀਬਤ ਦੀ ਘੜੀ ਦੇ ਵਿੱਚ ਅਸੀਂ ਤਕ- ਤਕਰੀਬਨ ਇਹ ਮੇਵਾਤ ਤੋਂ ਇਹ ਕੋਈ ਪਹਿਲਾ ਟਰੱਕ ਨਹੀਂ ਆਇਆ, ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਇੱਥੇ ਰਾਹਤ ਸਮੱਗਰੀ ਦੀਆਂ ਲੈ ਕੇ ਪਹੁੰਚ ਚੁੱਕੀਆਂ ਨੇ। ਔਰ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸਾਡੇ ਪੂਰੇ ਦੇਸ਼ ਭਰ ਦੇ ਵਿੱਚੋਂ ਅ, ਮੁਸਲਿਮ ਭਾਈਚਾਰੇ ਦੇ ਲੋਕ ਜਿਹੜੇ ਨੇ ਪੰਜਾਬੀਆਂ ਦੇ ਨਾਲ ਖੜੇ ਨੇ। ਅਸੀਂ ਇਹਨਾਂ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ ਔਰ ਆਪਣੀ ਕਿਰਤ ਕਮਾਈ ਦੇ ਵਿੱਚੋਂ, ਮਿਹਨਤ ਦੀ ਕਮਾਈ ਦੇ ਵਿੱਚੋਂ ਅ, ਵੱਡੀ ਰਾਹਤ ਸਮੱਗਰੀ ਜਿਹੜੀ ਆ ਉਹ ਲੈ ਕੇ ਇੱਥੇ ਪਹੁੰਚੇ ਨੇ। ਵੈਸੇ ਤੇ ਅ, ਇਹ ਪਿੰਡ 'ਚ ਕੋਈ ਐਸੀ ਗੱਲ ਨਹੀਂ ਕਿ ਇੱਥੇ ਪਹਿਲਾਂ ਰਾਹਤ ਸਮੱਗਰੀ ਨਹੀਂ ਆਈ। ਪਿੰਡ ਦੇ ਜ਼ਿੰਮੇਵਾਰ ਬੰਦਿਆਂ ਨੇ ਦੱਸਿਆ ਕਿ ਬਹੁਤ ਸਾਰੀ ਰਾਹਤ ਸਮੱਗਰੀ ਆਈ ਆ। ਬੇਸ਼ੱਕ ਇਹਨਾਂ ਪਿੰਡਾਂ 'ਚ ਨੁਕਸਾਨ ਵੀ ਜ਼ਿਆਦਾ ਹੋਇਆ, ਪਰ ਇੱਥੇ ਸੰਗਤ ਨੇ ਕਸਰ ਵੀ ਕੋਈ ਨਹੀਂ ਛੱਡੀ। ਮੈਂ ਤੇ ਪਹਿਲਾਂ ਹੀ ਕਹਿ ਚੁੱਕਾ ਕਿ ਰਾਵੀ ਦਾ ਹੜ੍ਹ ਕੁਝ ਵੀ ਨਹੀਂ ਸੀ, ਪਰ ਆ ਸੰਗਤ ਦਾ ਹੜ੍ਹ, ਸੇਵਾ ਕਰਨ ਵਾਲਿਆਂ ਦਾ ਹੜ੍ਹ ਕਿਤੇ ਵੱਧ ਆ ਰਾਵੀ ਦੇ ਹੜ੍ਹ ਨਾਲੋਂ। ਤੇ ਐਸਾ ਕੋਈ ਪਿੰਡ ਨਹੀਂ ਜਿੱਥੇ ਦਸ, ਬਾਰਾਂ, ਪੰਦਰਾਂ, ਵੀਹ ਵਾਰੀ ਵੀ ਰਾਹਤ ਸਮੱਗਰੀ ਨਾ ਵੰਡੀ ਗਈ ਹੋਵੇ। ਹੁਣ ਤੇ ਕਈ ਵਾਰੀ ਰਾਹਤ ਸਮੱਗਰੀ ਦੀ ਕੋਈ ਗੱਡੀ, ਕੋਈ ਟਰੱਕ ਆਵੇ, ਕੋਈ ਟਰਾਲੀ ਆਵੇ ਤੇ ਹੱਥ ਜੋੜ ਦਿੰਦੇ ਆ ਭਈ ਹੁਣ ਸਾਨੂੰ ਚਾਹੀਦੇ ਨੇ ਖਾਦ, ਬੀਜ, ਇਹ ਚੀਜ਼ਾਂ ਦੀ ਲੋੜ ਆ। ਹਾਂਜੀ, ਤੇ ਤੁਸੀਂ ਵੇਖ ਰਹੇ ਹੋ ਕਿ ਲਗਾਤਾਰ ਰਾਹਤ ਸਮੱਗਰੀ ਜਿਹੜੀ ਆ ਅ, ਰਾਗੀ ਢਾਡੀ ਕਵੀਸ਼ਰ ਜਥੇ ਪਾਠੀ ਸਿੰਘਾਂ ਨੂੰ ਜਿਹੜੀ ਆ ਉਹ ਬੜੇ ਤਰਤੀਬ ਦੇ ਨਾਲ ਵੰਡੀ ਜਾ ਰਹੀ ਆ। ਉਸ ਤੋਂ ਬਾਅਦ ਨਗਰ ਨਿਵਾਸੀਆਂ ਨੂੰ ਵੀ ਜਿੰਨੇ, ਕਿਉਂਕਿ ਪੂਰਾ ਗੱਡੀ ਭਰੀ ਹੋਈ ਆ ਸਮਾਨ ਦੀ, ਬਹੁਤ ਵੱਡੇ ਪੱਧਰ ਦੇ ਉੱਤੇ ਸਮਾਨ ਜਿਹੜਾ ਉਹ ਲੈ ਕੇ ਆਏ ਨੇ, ਅ, ਜਿਹਦੇ 'ਚ ਰਾਸ਼ਨ ਆ, ਕਪੜਾ ਲੱਤਾ ਆ, ਕੰਬਲ ਆ, ਬਾਲਟੀਆਂ ਨੇ, ਕੁਝ ਹੋਰ ਜ਼ਰੂਰੀ ਸਮਾਨ ਵੀ ਜਿਹਦੇ ਵਿੱਚ ਘਰ ਦਾ ਰੋਜ਼ ਜ਼ਰੂਰਤ ਦਾ ਸਮਾਨ ਆ। ਤਕਰੀਬਨ ਸਾਰਿਆਂ ਨੇ ਆਪਣੀ ਸਮਝ ਅਨੁਸਾਰ ਸਾਰਾ ਕੁਝ ਲਿਆ ਕੇ ਜਿਹੜਾ ਵਾ ਉਹ ਇਹ ਇੱਥੇ ਵੰਡ ਰਹੇ ਆ ਜੀ।
ਤਕਰੀਬਨ ਪੰਜਾਹ ਤੋਂ ਲੈ ਕੇ ਸੱਠ ਸੱਤਰ ਗ੍ਰੰਥੀ ਸਿੰਘਾਂ ਦੀ ਸੇਵਾ ਔਰ ਲੋੜਵੰਦਾਂ ਦੀ, ਹੜ੍ਹ ਪੀੜਤਾਂ ਦੀ ਸੇਵਾ ਜਿਹੜੀ ਆ ਉਹ ਬੜੇ ਪਿਆਰ ਨਾਲ ਇਹ ਜਿਹੜੀ ਆ ਕੀਤੀ ਜਾ ਰਹੀ ਆ ਤੇ ਸੰਗਤਾਂ ਬਹੁਤ ਮਹਾਂਪੁਰਸ਼ਾਂ ਤੇ ਖੁਸ਼ ਹਨ ਤੇ ਮਹਾਰਾਜ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਇਸ ਵਕਤ ਸਾਡੇ ਨਾਲ ਨੇ ਬਹੁਤ ਹੀ ਸਤਿਕਾਰਯੋਗ ਸਰਦਾਰ ਰੁਪਿੰਦਰ ਸਿੰਘ ਜੀ ਸ਼ਾਮਪੁਰਾ ਸਾਹਿਬ।
ਔਰ ਜਥੇਦਾਰ ਹੁਸ਼ਿਆਰ ਸਿੰਘ ਜੀ ਭੁੱਲਰ, ਇਹਨਾਂ ਦੀ ਅਗਵਾਈ ਦੇ ਵਿੱਚ ਮਹਾਂਪੁਰਸ਼ਾਂ ਲੰਗਰ ਸਾਹਿਬ ਗੁਰਦੁਆਰੇ ਵਾਲਿਆਂ ਨੇ, ਸਤਿਕਾਰਯੋਗ ਬਾਬਾ ਨਰਿੰਦਰ ਸਿੰਘ ਜੀ ਤੇ ਸਤਿਕਾਰਯੋਗ ਬਾਬਾ ਬਲਵਿੰਦਰ ਸਿੰਘ ਜੀ ਉਹਨਾਂ ਨੇ ਮੇਵਾਤ ਦੀ ਸੰਗਤ ਨੂੰ ਪ੍ਰੇਰਿਤ ਕਰਕੇ ਇਹ ਜਿਹੜੀ ਆ ਮੁਸਲਿਮ ਭਾਈਚਾਰੇ ਵੱਲੋਂ ਇਹ ਵੱਡਾ ਇੱਕ ਟਰੱਕ ਰਾਹਤ ਸਮੱਗਰੀ ਦਾ ਆਇਆ। ਤੇ ਸਰਦਾਰ ਰੁਪਿੰਦਰ ਸਿੰਘ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਰਾਹਤ ਸਮੱਗਰੀ ਲੈ ਕੇ ਆਏ ਹੋ। ਵੈਸੇ ਤੇ ਤੁਸੀਂ ਆਪ ਵੀ ਵੰਡਦੇ ਰਹੇ ਹੋ, ਹੁਣ ਦੇਖੋ ਕਸਰ ਨਹੀਂ ਰਹੀ, ਤੇ ਚਲੋ ਫਿਰ ਵੀ ਤੁਸੀਂ ਆਏ ਹੋ, ਜੀ ਆਇਆਂ ਨੂੰ ਤੁਹਾਡਾ। ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ।
ਜਿੱਦਾਂ PAKHOKE ਸਾਹਿਬ ਨੇ ਕਿਹਾ ਜੀ, ਇਹ ਜਿੰਨੀ ਵੀ ਅੱਗੇ ਵੰਡਦੇ ਰਹੇ ਆ ਗੁਰਦੁਆਰਾ ਲੰਗਰ ਸਾਹਿਬ ਵੱਲੋਂ, ਮਹਾਰਾਸ਼ਟਰ ਦੀ ਧਰਤੀ ਤੋਂ ਮਹਾਂਪੁਰਸ਼ਾਂ ਨੇ ਕਿਰਪਾ ਕੀਤੀ, ਉਹ 'ਚ ਸਾਈਲੇਜ ਵੀ ਤੇ ਤਰਪਾਲਾਂ ਵੀ ਪਹਿਲੇ ਦਿਨ ਤੋਂ ਹੀ ਜਦੋਂ ਅੱਠ ਅੱਠ ਦਸ ਦਸ ਫੁੱਟ ਪਾਣੀ ਸੀ ਉਦੋਂ ਤੋਂ ਚੱਲ ਰਿਹਾ।
ਜੀ। ਜੀ। ਠੀਕ ਹੈ ਜੀ।
ਤੇ ਹੁਣ ਵੀ ਸਮਾਨ ਆ ਰਿਹਾ ਸਾਰਾ ਜੀ। ਅੱਜ ਵੀ ਪੰਜ ਛੇ ਟਰਾਲੀਆਂ ਬਾਰਡਰ ਤੇ ਦਰਾਂਗਲੇ ਸਾਈਡ ਗਈਆਂ ਨੇ ਤੇ ਮੇਵਾਤ ਦੀ ਸੰਗਤ ਤੇ ਮਹਾਂਪੁਰਸ਼ਾਂ ਨਾਲ ਪ੍ਰੇਮ ਰੱਖਦੇ ਨੇ ਜੀ।
ਜੀ ਜੀ।
ਤੇ ਮਹਾਂਪੁਰਸ਼ਾਂ ਨੇ ਪ੍ਰੇਰ ਕੇ ਕੱਲ੍ਹ ਪਰਸੋਂ ਵੀ ਦੋ ਦੋ ਤਿੰਨ ਤਿੰਨ ਟਰੱਕ ਆਏ, ਅੱਜ ਵੀ ਆਏ ਨੇ।
ਜੀ ਜੀ।
ਤੇ ਉਹ ਮੇਵਾਤ ਦੀ ਸੰਗਤ ਵੱਲੋਂ ਇਹ ਸੇਵਾ ਮਹਾਂਪੁਰਸ਼ਾਂ ਦੇ ਕਹਿਣ ਤੇ ਇੱਥੇ ਆਈ ਹੈ ਪਿੰਡ ਰੱਤਾ।
ਹਾਂਜੀ।
ਤੇ ਇੱਥੇ ਬਹੁਤ ਜ਼ਿਆਦਾ ਫਸਲਾਂ ਤਬਾਹ ਹੋਈਆਂ ਨੇ।
ਜੀ ਜੀ।
ਤੇ ਇਸ ਪਿੰਡ ਦੇ PAKHOKE ਸਾਹਿਬ ਨੂੰ ਪੁੱਛਿਆ ਸੀਗਾ ਜੀ, ਇਹਨਾਂ ਦੱਸਿਆ ਇਹਨਾਂ ਪਿੰਡਾਂ ਬਾਰੇ, ਤੇ ਅੱਜ ਇੱਥੇ ਪਹੁੰਚੇ ਆ ਤੇ ਉਹ ਆਪਣਾ ਜਿਹਦੇ ਵਿੱਚ ਇਹ ਤ- ਸਮਾਨ ਕਾਫੀ ਹੈ, ਰਾਸ਼ਨ ਵੀ ਹੈ, ਕੰਬਲ ਨੇ, ਇਹ ਹੋਰ ਵੀ ਰਸੋਈ ਦਾ ਸਮਾਨ ਉਹ ਸਾਰਾ ਇੱਥੇ ਦਿੱਤਾ ਜਾ ਰਿਹਾ।
ਹਾਂਜੀ, ਬਹੁਤ ਧੰਨਵਾਦ ਜੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸਾਡਾ ਮੁਸਲਿਮ ਭਾਈਚਾਰਾ ਇਸ ਮੁਸ਼ਕਲ ਦੀ ਘੜੀ 'ਚ ਸਾਡਾ ਬੜਾ ਵੱਡਾ ਸਾਥ ਦੇ ਰਿਹਾ ਜੀ।
ਬਿਲਕੁਲ ਜੀ, ਇਹ ਮੁਸਲਿਮ ਬਹੁਤ ਵੱਡਾ ਸਾਥ ਜੀ, ਮਤਲਬ ਭਾਵੇਂ ਯੂਪੀ ਆ ਚਾਹੇ ਹਰਿਆਣਾ ਆ ਤੇ ਬਹੁਤ ਵੱਡਾ ਸਾਥ ਦੇ ਰਹੇ ਮੁਸਲਿਮ ਭਾਈਚਾਰੇ ਤੋਂ।
ਔਰ ਜੀ।
ਹੁਣ ਜਦੋਂ ਤੁਸੀਂ ਤੀਜੀ ਚੌਥੀ ਗੱਡੀ ਵੇਖਦੇ ਹੋ, ਸਾਰੇ ਮੁਸਲਮਾਨ ਭਾਈਚਾਰੇ ਦੀ ਹੈ ਜੀ।
ਬਿਲਕੁਲ। ਔਰ ਮੈਂ ਤੇ ਵੇਖ ਰਿਹਾ ਕਿ ਮੇਵਾਤ ਤੋਂ ਹੀ ਦਸਵੀਂ ਗੱਡੀ ਤੇ ਮੈਂ ਨੋਟ ਕੀਤੀ ਆ, ਕਿਉਂਕਿ ਬਹੁਤ ਉੱਥੋਂ ਰਾਹਤ ਸਮੱਗਰੀ ਆਈ ਆ ਮੇਵਾਤ ਤੋਂ ਹੀ।
ਹਾਂਜੀ ਹਾਂਜੀ, ਨਹੀਂ ਬਹੁਤ ਜ਼ਿਆਦਾ। ਹਾਂਜੀ ਹਾਂਜੀ, ਬਿਲਕੁਲ ਜੀ।
ਔਰ ਮਹਾਂਪੁਰਸ਼ਾਂ ਦੇ ਪ੍ਰੇਰਨਾ ਸਦਕਾ, ਆਪ ਸਭ ਸੰਤ ਸਭ ਦੇ ਸਹਿਯੋਗ ਸਦਕਾ ਅਸੀਂ ਬੇਹੱਦ ਸ਼ੁਕਰਗੁਜ਼ਾਰ ਹਾਂ ਕਿ ਇੱਥੇ ਇੱਕ ਤੇ ਜਿਹੜੀ ਸਭ ਤੋਂ ਵੱਡੀ ਸੇਵਾ ਕਿ ਇਸ ਇਲਾਕੇ ਦੇ ਪੱਚੀ ਤੀਹ ਪਿੰਡਾਂ ਦੇ ਰਾਗੀ, ਢਾਡੀ, ਪਾਠੀ ਸਿੰਘ, ਕਵੀਸ਼ਰ ਜਥੇ ਇਹ ਸਾਰੇ ਇਕੱਠੇ ਹੋਏ ਆ।
ਹਾਂਜੀ ਹਾਂਜੀ।
ਤੇ ਇਹ
ਇੱਕ ਮੈਂ ਇੱਥੇ ਹੋਰ ਗੱਲ ਦੱਸਣੀ ਚਾਹਾਂਗਾ ਜੀ ਕਿ ਹੁਣ ਜਿਸ ਤਰ੍ਹਾਂ ਮਤਲਬ ਮਹੀਨੇ ਤੋਂ ਸੇਵਾ ਚੱਲ ਰਹੀ ਹੈ, ਤੇ ਹੁਣ ਅਸੀਂ ਇਹ ਮਹਿਸੂਸ ਕਰਦੇ ਹਾਂ, ਹੋਰ ਵੀ ਸੰਗਤਾਂ ਜਿਹੜੀਆਂ ਜਿਹੜੀਆਂ ਜਿੱਥੇ ਸੁਣਦੀਆਂ ਨੇ, ਕਿ ਹੁਣ ਇਹ ਰਾਸ਼ਨ ਦੀ ਜਾਂ ਕੰਬਲ ਜਾਂ ਫੋਲਡਿੰਗ ਬੈੱਡ ਇਹਨਾਂ ਦੀ ਜ਼ਰੂਰਤ ਨਹੀਂ ਹੈਗੀ।
ਜੀ ਹਾਂਜੀ, ਜੀ, ਠੀਕ ਹੈ।
ਤੇ ਹੁਣ ਮਹਾਂਪੁਰਸ਼ਾਂ ਨਾਲ ਵੀ ਪਰਸੋਂ ਫੋਨ ਤੇ ਬਚਨ ਹੋਇਆ ਸੀ ਜੀ।
ਜੀ ਜੀ।
ਤੇ ਹੁਣ ਅੱਗੋਂ ਜ਼ਿਆਦਾ ਸਾਨੂੰ ਲੋੜ ਆ ਪੱਪੀ ਹੋਰ ਵੀ ਜਿੱਥੇ ਜਿੱਥੇ ਸੁਣ ਰਹੇ ਨੇ, ਮਹਾਂਪੁਰਸ਼ਾਂ ਨੇ ਕਿਹਾ ਕਿ ਅੱਗੋਂ ਡੀਜ਼ਲ ਤੇ ਖਾਦ, ਚਾਹੇ ਉਹ ਡਾਇਆ ਯੂਰੀਆ ਜਾਂ ਜਿਹੜਾ ਬੀਜ ਆ, ਉਹਦੀ ਸੇਵਾ ਅੱਗੋਂ ਸ਼ੁਰੂ ਹੋਏਗੀ।
ਹਾਂਜੀ, ਡਾਇਆ ਖਾਦ, ਸੁ ਬਿਲਕੁਲ ਜੀ, ਸੁਧਰੇ ਹੋਏ ਬੀਜਾਂ ਦੀ, ਡਾਇਆ ਖਾਦ ਦੀ, ਯੂਰੀਆ ਦੀ ਔਰ ਇਹਨਾਂ ਚੀਜ਼ਾਂ ਦੀ, ਡੀਜ਼ਲ ਦੀ ਜਿਹੜੀ ਆ, ਕਿਉਂਕਿ ਹੁਣ ਬਿਜਾਈ ਸ਼ੁਰੂ ਹੋਣੀ ਆ ਔਰ ਕਈ ਜਗ੍ਹਾ ਪੈਲੀਆਂ ਦੇ ਵਿੱਚ ਪੰਜ ਪੰਜ ਸੱਤ ਸੱਤ ਫੁੱਟ ਰੇਤ ਪੈ ਗਈ ਆ, ਕਈ ਉੱਥੇ ਲੱਗੇ ਹੋਏ ਨੇ, ਅ, ਅ, ਸੰਗਤਾਂ ਲੱਗੀਆਂ ਵੀ ਹੋਈਆਂ ਉਹ ਪ- ਪੱਧਰਾ ਕਰਨ ਤੇ।
ਹਾਂਜੀ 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 ਹਾਂਜੀ, ਤੇਲ ਪਾਇਆ ਵੀ ਜਾ ਰਿਹਾ ਜੀ, ਤੇ ਪਰਸੋਂ ਕੋਰੀਡੋਰ ਤੇ ਉੱਥੇ ਲੱਖ ਰੁਪਏ ਦਾ ਤੇਲ ਪਾਇਆ ਜੀ।
ਇਹਨਾਂ ਚੀਜ਼ਾਂ ਦੀ ਹੁਣ ਬਹੁਤ ਜ਼ਿਆਦਾ ਲੋੜ ਆ। ਹਾਂਜੀ, Very good,
ਹੁਣ ਕੱਲ੍ਹ ਪਰਸੋਂ ਫੇਰ ਇਦਾਂ ਜਿੱਥੇ ਜਿੱਥੇ ਜ਼ਰੂਰਤ ਆ, ਫੋਨ ਆ ਰਹੇ, ਉੱਥੇ ਤੇਲ ਦੇ ਵੀ ਰਹੇ ਆ ਜੀ।
ਬਹੁਤ ਚੰਗਾ ਜੀ।
ਹਾਂਜੀ
ਬਹੁਤ ਬਹੁਤ ਧੰਨਵਾਦ ਜੀ, ਆਪ ਜੀ ਦੀ ਸਾਰੀ ਟੀਮ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ। ਔਰ ਅਸੀਂ ਮੁਸਲਿਮ ਭਾਈਚਾਰੇ ਦੇ ਕੋਈ ਇਹਨਾਂ ਦੇ ਕਿਸੇ ਨੁਮਾਇੰਦੇ ਨਾਲ ਵੀ ਗੱਲ ਤੁਹਾਡੀ ਕਰਾਉਣੇ ਆ ਕਿ ਉਹ ਨਾਲੇ ਉਹਨਾਂ ਦਾ ਧੰਨਵਾਦ ਵੀ ਕਰਾਂਗੇ ਕਿ ਏਡੀ ਦੂਰ ਤੋਂ ਰਾਹਤ ਸਮੱਗਰੀ ਲੈ ਕੇ ਆਏ।
ਹਾਂਜੀ,
ਬਹੁਤ ਮਿਹਰਬਾਨੀ ਜੀ। ਅ, ਇਸ ਵਕਤ ਸਾਡੇ ਨਾਲ ਜਿਹੜੇ ਮੁਸਲਿਮ ਭਾਈਚਾਰੇ ਦੀ ਲੋਕ ਅ, ਵੱਡਾ ਟਰੱਕ ਰਾਹਤ ਸਮੱਗਰੀ ਦਾ ਭਰ ਕੇ ਲਿਆਏ ਨੇ, ਅ, ਉਹਨਾਂ ਦੇ ਅ, ਨੁਮਾਇੰਦੇ ਜਿਹੜੇ ਨੇ ਮੁਹੰਮਦ ਇਮਰਾਨ ਸਾਹਿਬ ਸਾਡੇ ਨਾਲ ਨੇ ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। अ, मोहम्मद इमरान साहब, हमने देखा है कि मेवात से, गोहाना से बहुत से ट्रक हमने देखे हैं यहाँ पर राहत सामग्री लेकर आते हुए, तो ये कब से चल रहा है और कैसे आपको पता चला? या सबसे पहले तो हम आपके शुक्रगुजार भी हैं कि इस मुसीबत की घड़ी में आप पंजाबी लोगों के साथ खड़े हो और बहुत ही ज़रूरी और राहत सामग्री अ, लेके आ रहे हो बार बार। आपकी वहाँ से जो मुस्लिम भाईचारे के लोग हैं अ, वो आ रहे हैं, हम उनका बहुत बहुत अ, स्वागत भी करते हैं और उनका धन्यवाद भी करते हैं, शुक्रगुजार भी हैं उनके। हाँ जी, क्या कहना चाहेंगे कि आप कितने लोग हैं और क्या क्या चीज़ लेके आए हैं?
हम सात लोग हैं और हम राशन की आटा है, चीनी है, कई तरह की दाल है और मच्छरदानी है, मसाले हैं अलग अलग, हाँ, बाल्टा है और गुदड़ियाँ हैं जो हम हमारे यहाँ बिछौना होता है, क्योंकि <laughs> यानी
जी। रसोई का सारा सामान, हाँ, किचन का, ठीक है, हाँ जी, हाँ जी, कंबल वगैरह जी, हाँ जी,
कंबल वगैरह
परविंदर साहब जानते हैं, गुदड़ी ही उसको बोलते हैं।
जी जी,
वो स्पेशल है जी उतों दी,
<laughs>
हाँ जी, हाँ जी, अच्छा जी,
वो स्पेशल है वहाँ की। और सबसे ज़्यादा मैं शुक्रगुज़ार अपने सर का हूँ क्योंकि ये वहाँ बटाला से तकरीबन साठ सत्तर किलोमीटर अंदर हमें लाए हैं, वरना लोग वहीं पर उसको तकसीम करके चले जाते हैं।
हाँ जी, हाँ जी, बिल्कुल,
और फिर जो डेरा आप लोग बोलते हैं कि गांव में तो लोग तकसीम करके चले जाते हैं, लेकिन जो डेरा जो खेतों के बीच में
हाँ
बीच में घर बने हैं,
जो एक एक घर बना हुआ है उनको नहीं मिल पाता है, लेकिन सर ने उनको सबको बोल बोल के इकट्ठा किया है।
आप आ,
ये बहुत बड़ा।
आप आप देख रहे हैं कि जो हमारी सिख कम्युनिटी के प्रचारक लोग हैं, जो प्रीस्ट हैं हमारे हमारे पाठी
जी
उनको भी बुलाया।
सिंह है, रागी ढाडी जो कविशर हैं, जो सिख धर्म का प्रचार करते हैं, उन लोगों के अ, पास जा रही है आपके वहाँ से लाई हुई राहत सामग्री, क्योंकि क्योंकि कम से कम पच्चीस तीस गांव के ये अ, हमारे ये आए हैं पाठी सिंह।
जी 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 हाँ, बिल्कुल बिल्कुल जी।
हाँ जी,
तो ये तो हमारे लिए और ज़्यादा यानी खुशी की बात है कि जो लोग घर घर जाकर सेवा कर रहे हैं उनमें से भी काफ़ी ऐसे लोग हैं जिनको आज हमारा सामान दिया जा रहा है, जो बहुत सारे लोगों को सामान पहुंचाने का ज़रिया बने हैं।
हाँ जी, बिल्कुल सही, हाँ जी।
तो
हमारी कोशिश है, क्योंकि ये सरदार उपेंद्र सिंह जी बहुत ही जुम्मेवार इंसान है, सरदार जोगिंदर सिंह जी हैं।
जी
हमारा हमारी कोशिश रहती है कि जो नीडी पर्सन है, जिसको ज़रूरत है, उसी को सामान दिया जाए। वैसे तो राहत सामग्री की कोई कसर नहीं रही बहुत, क्योंकि ये भी काफ़ी दिनों से बांट ही रहे हैं, हम भी यही सेवा कर रहे हैं, क्योंकि मैं इस इलाके का एक जुम्मेवार पत्रकार भी हूँ और मेरे को पता है कि कौन से गांव में कितना नुकसान हुआ है और किस चीज़ की ज़रूरत है।
जी बिल्कुल बिल्कुल, हाँ, अच्छा अच्छा, माशाअल्लाह।
तो आपका हम बेहद शुक्रगुजार हैं, आपकी तमाम कम्युनिटी के तमाम उन लोगों के जिसने एक दस रुपये भी आपकी राहत सामग्री के लिए दिए हैं, उन सब के हम बेहद शुक्रगुजार हैं।
कोई मैसेज देना चाहो उधर वाले लोगों को?
मैसेज तो मैं यही देना चाहूँगा कि जो खाने पीने का जो सामान है वो तकरीबन मुकम्मल हो चुका है।
हाँ जी, वो उसकी ज़रूरत नहीं है अभी।
तो जो खेती बाड़ी में जैसे वहाँ बीज डलेगा या डीज़ल का जो या खाद का ये सामान या इसका पैसा अगर यहाँ पहुँचाया जाए, वो उसकी अभी कुछ दिन बाद बहुत ज़्यादा ज़रूरत पड़ने वाली है।
हाँ, खाद जी। आ, उस अभी अभी जो आ, आ, बिजाई शुरू हो जानी है गेहूं की, तो उसके लिए इन चीज़ों की ज़रूरत पड़ेगी।
जी हाँ,
तो आप अपनी कम्युनिटी से कीजिए बात, अगर कोई सेवा करना चाहता तो इन चीज़ों की ज़रूरत है, अभी ये लेके आए,
हमने फ़ोटो भी लिया है कि पूरी फसल पूरी की। जी बिल्कुल, राशन की
अब राशन की ज़रूरत नहीं है, राशन
राशन की अभी ज़रूरत नहीं।
ज़रूरत नहीं है।
की और ये सामान की ज़रूरत
हाँ जी, हाँ जी, बहुत शुक्रिया मोहम्मद इमरान साहब, हम आपके बेहद आभारी हैं कि आप इतनी दूर से इतनी बड़ी राहत सामग्री लेके हमारे ज़रूरतमंद परिवारों के लिए लेके आए हो।
जी बिल्कुल बिल्कुल बिल्कुल। बहुत बड़ा
बहुत बहुत धन्यवाद,
नहीं, मैं मैं लेकर नहीं आया हूँ, हमारा पूरा गांव लेकर आया है।
बहुत शुक्रिया जी, पूरे गांव के बहुत बहुत शुक्र।
मैं गांव के मैं गांव की तरफ से एक छोटा सा ज़िम्मेदार बना के मुझे भेजा गया है और आप लोगों की मदद से ये तकसीम हुआ है, वरना हम इतनी दूर आकर किसको क्या जानते हैं, कहाँ पर कैसे तकसीम करेंगे।
ठीक है जी, जी ठीक है, ठीक है, बहुत
और इस माल से बहुत ज़्यादा कुछ होने वाला नहीं है, लेकिन ये है कि एक हमारी जो मोहब्बत है और हम अगर एक ये दाने दाने पे लिखा है नाम, तो जो हमारे घर में रखा है दाना उसका नाम पर आपका नाम लिखा है तो वो आपके यहाँ आकर रहेगा।
हाँ बिल्कुल बिल्कुल सही है,
उसका ज़रिया कुछ भी बने, आप बने, हम बने, कोई भी बने।
बिल्कुल सही,
तो ये एक हमारी हदीस में भी है कि ये पूरी इंसानियत एक कुनबा है, एक ख़ानदान है।
हाँ बिल्कुल सही है, बिल्कुल सही है।
इसमें अगर कोई भी रोता है, बिलखता है, सिसकता है, अगर दूसरा उसके साथ में रोएगा नहीं, बिलखेगा नहीं, उसके साथ में आ, कंधे से कंधा नहीं मिलाएगा, तो फिर कैसी इंसानियत रह जाएगी।
और हमने भी कहीं सुन रखा है कि सल्लल्लाहु अलैहि वसल्लम का इरशाद है कि विधवा औरतों और यतीम बच्चों की मदद करने वाला और ज़रूरतमंद लोगों की मदद करने वाला क़यामत के रोज़ मेरे पास होगा।
जी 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 बिल्कुल बिल्कुल जी जी बिल्कुल बिल्कुल,
सही बात है ना? <laughs> ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
बहुत बहुत।
ਸਾਧ ਸੰਗਤ ਜੀ, ਇਸ ਵਕਤ ਸਾਡੇ ਨਾਲ ਨੇ ਬਹੁਤ ਹੀ ਸਤਿਕਾਰਯੋਗ ਭਾਈ ਰਣਧੀਰ ਸਿੰਘ ਜੀ, ਜਿਹੜੇ ਕਿ ਹੈੱਡ ਗ੍ਰੰਥੀ ਰਹੇ ਨੇ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਗੁਰਦੁਆਰਾ ਦੇ, ਤੇ ਅੱਜ ਸਾਡੇ ਨਾਲ ਨੇ ਕਾਫੀ ਸਾਰੇ ਸਿੰਘਾਂ ਦੀ ਲਿਸਟ ਵੀ ਇਹਨਾਂ ਦੇ ਕੋਲ ਆ। ਤੇ ਭਾਈ ਰਣਧੀਰ ਸਿੰਘ ਜੀ, ਸਭ ਤੋਂ ਪਹਿਲਾਂ ਤੇ ਇਹ ਦੱਸਿਓ ਵੀ ਅੱਜ ਜਿਹੜੀ ਮੇਵਾਤ ਦੀ ਸੰਗਤ ਵੱਲੋਂ ਹਰਿਆਣੇ ਤੋਂ ਇਹ ਹਜੂਰ ਸਾਹਿਬ ਵਾਲੇ ਮਹਾਂਪੁਰਸ਼ਾਂ ਦੀ ਪ੍ਰੇਰਨਾ ਸਦਕਾ ਇਹ ਸੇਵਾ ਆਈ ਆ, ਤੇ ਕੋਸ਼ਿਸ਼ ਇਹਨਾਂ ਨੇ ਇਹ ਕੀਤੀ ਸੀ ਵੀ ਜਿੰਨੇ ਵੀ ਰਾਗੀ ਢਾਡੀ ਕਵੀਸ਼ਰ ਤੇ ਪਾਠੀ ਸਿੰਘ ਨੇ ਉਹਨਾਂ ਨੂੰ ਇਕੱਠੇ ਕਰੋ, ਇਸ ਉਪਰਾਲੇ ਬਾਰੇ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਇਸ ਨਿਰਣੇ ਵਾਸਤੇ ਕੀ ਕਹਿ ਸਕਦੇ ਹਾਂ, ਪਰ ਇਹ ਹੈ ਵੀ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਸ ਇਲਾਕੇ ਦੇ ਜਿਹੜੇ ਗ੍ਰੰਥੀ ਸਿੰਘ ਸਾਹਿਬਾਨ ਨੇ, ਉਹ ਵੀ ਮਹਾਂਪੁਰਸ਼ਾਂ ਦੇ ਚੇਤੇ ਵਿੱਚ ਆਏ। ਇਹਦੋਂ ਵੱਡੀ ਹੋਰ ਕਿਹੜੀ ਗੱਲ ਹੋ ਸਕਦੀ ਹੈ?
ਬੜੀ ਵੱਡੀ ਗੱਲ ਹੈ ਜੀ। ਹਾਂਜੀ
ਮਹਾਰਾਜ ਕਿਰਪਾ ਕਰੇ। ਇਹਦਾ ਮਤਲਬ ਹੈ ਭਈ ਗੁਰੂ ਮਹਾਰਾਜ ਦੀ ਨਿਗਾਹ ਵਿੱਚ ਇਹ ਸਿੰਘ ਹੈਗੇ ਨੇ।
ਬਿਲਕੁਲ
ਤੁਹਾਡੀ ਪ੍ਰੇਰਨਾ, ਮਹਾਰਾਜ ਕਿਰਪਾ ਕਰੇ। ਗੁਰਦੁਆਰਾ ਲੰਗਰ ਸਾਹਿਬ ਡੇਰਾ ਬਾਬਾ ਨਿਧਾਨ ਸਿੰਘ, ਡੇਰਾ ਬਾਬਾ ਨਿਧਾਨ ਸਿੰਘ ਜੀ ਦੱਖਣ ਦੀ ਧਰਤੀ ਤੋਂ, ਹਜੂਰ ਸਾਹਿਬ ਤੋਂ ਐਡੀ ਦੂਰੋਂ, ਮਤਲਬ ਉਹਨਾਂ ਦੇ ਖਿਆਲ ਵਿੱਚ ਆਇਆ, ਮੈਨੂੰ ਨਹੀਂ ਪਤਾ ਕਿਹੜੇ ਢੰਗ ਦੇ ਨਾਲ ਆਇਆ, ਜਾਂ ਤੁਹਾਡੀ ਪ੍ਰੇਰਨਾ ਜਾਂ ਮੇਰੇ ਵੀਰ ਜੀ ਦੀ ਪ੍ਰੇਰਨਾ।
ਜੀ। ਹਾਂ, ਬਿਲਕੁਲ ਜੀ
ਮਹਾਰਾਜ ਕਿਰਪਾ ਕਰੇ, ਕਿਸੇ ਤਰ੍ਹਾਂ ਵੀ ਹੋਇਆ ਭਈ ਇਹ ਚੇਤੇ ਵਿੱਚ ਆ ਗਏ ਭਈ ਗ੍ਰੰਥੀ ਸਾਹਿਬਾਨਾਂ ਦਾ ਵੀ ਕੋਈ ਨਾ ਕੋਈ ਪੱਲਾ ਫੜਨ ਵਾਲਾ ਹੋਣਾ ਚਾਹੀਦਾ, ਉਹਨਾਂ ਦੀ ਵੀ ਬਾਂਹ ਫੜਨ ਵਾਲਾ ਕੋਈ ਨਾ ਕੋਈ ਹੋਣਾ ਚਾਹੀਦਾ।
ਜੀ ਜੀ
ਧੰਨਵਾਦ ਬਾਬਾ ਨਰਿੰਦਰ ਸਿੰਘ ਜੀ ਤੇ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਜੀ, ਜਿਨ੍ਹਾਂ ਨੇ ਬੜੇ ਪਿਆਰ ਦੇ ਨਾਲ ਭਾਈ ਰੁਪਿੰਦਰ ਸਿੰਘ ਜੀ ਸ਼ਾਮਪੁਰਾ ਦੇ ਪ੍ਰੇਰਨਾ ਸਦਕਾ ਜਥੇਦਾਰ ਬਾਬਾ ਹੁਸ਼ਿਆਰ ਸਿੰਘ ਜੀ ਭੁੱਲਰ, ਜਿਨ੍ਹਾਂ ਦੀ ਇਹ ਰਹਿਨਮਾਈ ਥੱਲੇ ਸਾਰੀ ਰਸਦ ਵੰਡੀ ਗਈ ਹੈ।
ਹਾਂਜੀ,
ਤਕਰੀਬਨ ਤਕਰੀਬਨ ਸੌ ਪਿੰਡ ਦੇ ਵਿੱਚ ਇਹ ਜਿਹੜੇ ਪਾਠੀ ਸਾਹਿਬਾਨ ਨੇ, ਗ੍ਰੰਥੀ ਸਾਹਿਬਾਨ ਨੇ, ਜਾਂ ਗੁਰੂ ਮਹਾਰਾਜ ਦੇ ਕੀਰਤਨੀਏ ਨੇ, ਜਾਂ ਢਾਡੀ ਨੇ, ਜਾਂ ਪ੍ਰਚਾਰਕ ਨੇ, ਕਥਾਵਾਚਕ ਨੇ, ਉਹਨਾਂ ਨੂੰ ਰਸਤਾਂ ਵੰਡੀਆਂ ਗਈਆਂ। ਮਹਾਰਾਜ ਕਿਰਪਾ ਕਰੇ, ਅਸੀਂ ਤੇ ਕਹਾਂਗੇ ਭਈ ਉਹ ਅਡੇਰਾ ਆਬਾਦ ਹੀ ਰਹੇ। ਇਸੇ ਤਰ੍ਹਾਂ ਜਦੋਂ ਕੋਈ ਮੁਸ਼ਕਲ ਆਉਂਦੀ ਹੈ ਤੇ ਇਹਨਾਂ ਸਿੰਘਾਂ ਦੀ ਉਹ ਬਾਂਹ ਫੜਦਾ ਰਹੇ।
ਬਸ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਮਹਾਂਪੁਰਸ਼ਾਂ ਦਾ ਔਰ ਮੇਵਾਤ ਦੀ ਸਾਰੀ ਸੰਗਤ ਦਾ। ਮੁਸਲਿਮ ਭਾਈਚਾਰੇ ਬਾਰੇ ਵੀ ਦੋ ਲਫ਼ਜ਼ ਕਹੋ ਜੀ, ਜਿਹੜੇ ਜਿਹੜੇ ਲੈ ਕੇ ਆਏ ਜੇ।
ਵਾਹ ਵਾਹ, ਮੇਰੇ ਬਜ਼ੁਰਗ ਕਿਆ ਕਰਦੇ ਸਨ ਭਈ ਜਦੋਂ ਮੁਸਲਮ ਭਾਈ ਚਾਰਾ ਜਿਹੜਾ ਨਾ, ਜਿਹਦਾ ਕੋਈ ਸੱਜਣ ਬਣ ਜਾਂਦਾ ਨਾ, ਫਿਰ ਉਹ ਸਿਰ ਦੇ ਕੇ ਨਿਭਾਉਂਦਾ।
ਹਾਂਜੀ ਹਾਂ ਹਾਂਜੀ, ਵਾਹ,
ਇਹ ਮੇਰੇ ਪਿਓ ਦੀ ਗੱਲ ਹੈ ਜੀ, ਕਿਉਂਕਿ ਮੇਰੇ ਪਿਤਾ ਜੀ ਪਾਕਿਸਤਾਨ ਤੋਂ ਆਏ ਸਨ ਤੇ ਉਹਨਾਂ ਦੇ ਬਚਨ ਦਾ ਕੋਈ ਇੰਨਾ ਨਹੀਂ ਸੀ ਪਤਾ ਭਈ ਹੁਣ ਸਾਰਾ, ਕਿਉਂਕਿ ਥੋੜ੍ਹਾ ਜਿਹਾ ਰੁਕ ਚੁੱਕੇ ਸਨ।
ਠੀਕ ਹੈ ਜੀ, ਜੀ ਹਾਂਜੀ
ਪਰ ਉੱਥੋਂ ਦਾ ਮੁਸਲਮਾਨ ਜਿਹੜਾ ਜਥੇਦਾਰ ਸੀ ਉਹਨਾਂ ਦਾ, ਉਹਨੂੰ ਬੋਲਦੇ ਸਨ ਸਰਬਰਾਹ, ਉਹਨੇ ਫਿਰ ਆਖਿਆ ਵੀ ਨਹੀਂ, ਮੇਰੇ ਹੁੰਦਿਆਂ ਤੁਹਾਨੂੰ ਕੋਈ ਤੱਤੀ ਵਾ ਵੀ ਨਹੀਂ ਲਾ ਸਕੇਗਾ।
ਜੀ ਜੀ
ਉਹਨੇ ਫਿਰ ਆਪਣੇ ਆਦਮੀ ਭੇਜ ਕੇ ਤੇ ਫਿਰ ਸਾਨੂੰ, ਸਾਡੇ ਪਿਤਾ ਜੀ ਨੂੰ, ਸਾਡੇ ਪਰਿਵਾਰ ਨੂੰ ਗੱਡੀ ਤੱਕ ਪਰਦਾ ਕੀਤਾ ਤੇ ਫਿਰ ਜਿਉਂਦਾ ਉਹ ਪਰਿਵਾਰ ਸਾਡਾ ਇੱਥੇ ਆਇਆ ਸੀ, ਜਿਹਦੀ ਬਦੌਲਤ ਅੱਜ ਮੈਂ ਤੁਹਾਡੇ ਸਾਹਮਣੇ ਆ। ਕਿਰਪਾ ਕਰੇ ਗੁਰੂ ਪਾਤਸ਼ਾਹ ਜੀ, ਇਹਨਾਂ ਦਾ ਭਾਈਚਾਰਾ ਜਿਹੜਾ ਨਾ ਹੈ ਤੇ ਬਹੁਤ ਚੰਗਾ, ਪਰ ਪ੍ਰਚਾਰ ਕਰਨ ਵਾਲਿਆਂ ਨੇ ਬੜਾ ਨਖਿੱਧ ਕਰ ਦਿੱਤਾ ਹੈ।
ਹਾਂਜੀ ਹਾਂਜੀ ਜੀ। ਵੇਖੋ, ਦੁਸ਼ਮਣ ਬਾਤ ਕਰੇ ਅਣਹੋਣੀ, ਵਿਰੋਧੀ ਬੰਦਾ ਤੇ ਇਸ ਤਰ੍ਹਾਂ ਹੀ ਕਰਦਾ।
ਹਾਂ ਜੀ, ਹਾਂਜੀ,
ਸਾਨੂੰ ਵੀ ਤੇ ਹੁਣ ਤੱਕ ਅੱਤਵਾਦੀ ਵੱਖਵਾਦੀ ਕਹਿੰਦੇ ਰਹੇ ਨੇ, ਹੁਣ ਤੱਕ ਕਹਿੰਦੇ ਨੇ, ਪਰ ਸਾਨੂੰ ਤੇ ਨਬੀ ਖਾਨ, ਗਨੀ ਖਾਨ ਜੀ, ਪੀਰ ਬੁੱਧੂ ਸ਼ਾਹ ਯਾਦ ਆ ਕਿ ਸਾਡੇ।
ਅਜੇ ਤੱਕ ਆਖਦੇ ਨੇ। ਹਾਂਜੀ, ਤੇ ਇਸ ਕਰਕੇ ਉਹ ਨਹੀਂ ਚੇਤੇ ਆਉਣ ਦਿੰਦੇ, ਉਹ ਉਹ ਨਹੀਂ ਚੇਤੇ ਆਉਣ ਦਿੰਦੇ ਭਾਈ।
ਹਾਂਜੀ ਹਾਂਜੀ
ਉਹ ਜਿਹੜਾ ਜਿਹਨੇ ਆਪਣੇ ਪੁੱਤਰ ਵੀ ਵਾਰੇ ਸਨ, ਉਹਨੂੰ ਨਹੀਂ ਚੇਤੇ, ਪੀਰ ਬੁੱਧੂ ਸ਼ਾਹ ਜੀ, ਉਹ ਵੀ ਚੇਤੇ ਨਹੀਂ ਆਉਣ ਦਿੰਦੇ।
ਹਾਂਜੀ, ਪੀਰ ਬੁੱਧੂ ਸ਼ਾਹ ਜੀ, ਹਾਂਜੀ ਹਾਂਜੀ
ਉਹ ਸ਼ੇਰ ਖਾਂ ਮਲੇਰ ਖਾਂ, ਮੁਹੰਮਦ ਸ਼ੇਰ ਖਾਂ ਜਿਹੜਾ ਸੀ, ਉਹ ਵੀ ਨਹੀਂ ਚੇਤੇ ਆਉਣ ਦਿੰਦੇ।
ਹਾਂਜੀ ਹਾਂਜੀ, ਮਲੇਰਕੋਟਲੇ ਵਾਲੇ। ਹਾਂਜੀ
ਮਹਾਰਾਜ ਕਿਰਪਾ ਕਰੇ, ਇਹ ਇਹਨਾਂ ਦਾ ਭਾਈਚਾਰਾ, ਅਸੀਂ ਇਹਨਾਂ ਦੇ ਤਹਿ ਦਿਲ ਤੋਂ ਧੰਨਵਾਦ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰੇ, ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਇਹਨਾਂ ਦੀ ਵੀ ਸੇਵਾ ਥਾਂ ਪਾਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਰੁਪਿੰਦਰ ਸਿੰਘ ਜੀ ਸ਼ਾਮਪੁਰਾ, ਜਿਨ੍ਹਾਂ ਦੀ ਅਗਵਾਈ 'ਚ ਅੱਜ ਬਹੁਤ ਵੱਡੀ ਰਾਹਤ ਸਮੱਗਰੀ ਪਿੰਡ ਰੱਤੇ 'ਚ ਪਹੁੰਚੀ ਆ, ਤੇ ਨਾਲ ਜਥੇਦਾਰ ਹੁਸ਼ਿਆਰ ਸਿੰਘ ਜੀ, ਜਿਨ੍ਹਾਂ ਨੇ ਬੜੀ ਵੱਡੀ ਸੇਵਾ ਕਰਦੇ ਨੇ ਪਹਿਲਾਂ ਵੀ।
ਜਥੇਦਾਰ ਸਾਹਿਬ।
ਤੇ ਸ਼ਾਮਪੁਰਾ ਸਾਹਿਬ, ਮਹਾਂਪੁਰਸ਼ਾਂ ਦੇ ਪ੍ਰੇਰਨਾ ਕਰਕੇ ਮੇਵਾਤ ਦੀ ਸੰਗਤ ਕੋਲੋਂ ਇਹ ਸੇਵਾ ਲਈ ਆ, ਤੇ ਤੁਸੀਂ ਤੇ ਪਹਿਲਾਂ ਵੀ ਸੇਵਾ ਉਹਨਾਂ ਦੀ ਅਗਵਾਈ 'ਚ ਕਰਦੇ ਕੁਰਦੇ ਰਹੇ ਹੋ, ਤੁਸੀਂ ਦੱਸੋ ਕੀ ਉਹਨਾਂ ਵੱਲੋਂ ਹੁਕਮ ਸੀ?
ਇਹ ਜੀ ਆਪਣਾ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਜਥੇਦਾਰ ਜਿੰਨੇ ਸਾਹਿਬਾਨ, ਜਥੇਦਾਰ ਸਾਹਿਬਾਨ ਨੇ ਪੰਜਾਬ ਦੇ ਵਿੱਚ, ਸਾਰਿਆਂ ਵੱਲੋਂ ਬਹੁਤ ਵੱਡੇ ਪੱਧਰ ਤੇ ਸੇਵਾ ਚੱਲ ਰਹੀ ਹੈ, ਪਿਛਲੇ ਪੱਚੀ ਦਿਨਾਂ ਤੋਂ ਚੱਲ ਰਹੀਆਂ।
ਠੀਕ ਹੈ ਜੀ।
ਤੇ ਅੱਜ ਇੱਥੇ ਬਾਰਡਰ ਏਰੀਏ ਤੇ ਮਹਾਂਪੁਰਸ਼ਾਂ ਨੇ, ਬਾਬਾ ਜੀ ਨਰਿੰਦਰ ਸਿੰਘ, ਬਾਬਾ ਬਲਵਿੰਦਰ ਸਿੰਘ ਹੋਣਾ ਕਿਹਾ ਕਿ ਜਿਹੜੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ, ਕੀਰਤਨੀ ਸਿੰਘ ਨੇ, ਤੇ ਉਹਨਾਂ ਦੀ ਵੀ ਜਾ ਕੇ ਘਰ ਘਰ ਜਾ ਕੇ ਉਹਨਾਂ ਨੂੰ ਵੀ ਇਹ ਜੋ ਵੀ ਸਰਦਾ ਬਣਦਾ ਉਹਨਾਂ ਨੂੰ ਦਿੱਤਾ ਜਾਵੇ।
ਹਾਂਜੀ। ਹਾਂਜੀ।
ਤੇ ਅੱਜ ਤਾਂ ਇਹ 'ਚ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਆ।
ਜੀ।
ਤੁਸੀਂ ਅੱਜ ਇੱਥੇ ਤਕਰੀਬ ਸੌ ਪਿੰਡਾਂ ਦੇ ਜਿਹੜੇ ਗ੍ਰੰਥੀ ਸਾਹਿਬਾਨ ਨੇ, ਬਾਰਡਰ ਏਰੀਏ ਤੇ ਬਿਲਕੁਲ ਅਸੀਂ ਖੜੇ ਆ ਜੀ, ਪਿੰਡ ਰੱਤਾ, ਜਿੱਥੇ ਦਸ ਦਸ ਫੁੱਟ ਪਾਣੀ ਆਇਆ ਸੀ ਤੇ ਲਾਗੇ ਲਾਗੇ ਜਿੰਨੇ ਵੀ ਪਿੰਡ ਜਿਹੜੀ ਫਸਲਾਂ ਮਰ ਗਈਆਂ, ਤੇ ਮਹਾਂਪੁਰਸ਼ਾਂ ਨੇ ਇਹ ਇਹ ਹੁਕਮ ਕੀਤਾ ਸੀਗਾ ਤੇ ਅੱਜ ਤੁਹਾਡੇ ਸਹਿਯੋਗ ਦੇ ਨਾਲ ਤਕਰੀਬਨ ਸੌ ਪਿੰਡਾਂ ਦੇ ਜਿਹੜੇ ਗ੍ਰੰਥੀ ਸਿੰਘ ਸਾਹਿਬਾਨ ਨੇ, ਹੋਰ ਕਵੀਸ਼ਰ ਢਾਡੀ ਨੇ, ਉਹ ਵੀ ਸਾਰਿਆਂ ਨੂੰ ਅੱਜ ਜਿਹੜੀਆਂ ਰਸਤਾ ਬਸਦਾ, ਭਾਵੇਂ ਉਹ ਅਹ, ਤਲਾਈਆਂ ਨੇ, ਕੰਬਲ ਨੇ, ਘਰ ਦਾ ਰਾਸ਼ਨ ਆ, ਤੇ ਇਹ ਗੁਰੂ ਸਾਹਿਬ ਦੇ ਮਹਾਰਾਜ ਹੁਕਮ ਦੇ ਨਾਲ ਹੀ ਇਹ ਵੰਡੀਆਂ ਜਾ ਰਹੀਆਂ ਜੀ।
ਹਾਂਜੀ। ਜੀ। ਹਾਂਜੀ। ਜੀ। ਬਿਲਕੁਲ ਬਿਲਕੁਲ।
ਤੇ ਅਸੀਂ ਆਪਣੇ ਆਪ ਨੂੰ ਬੜੇ ਸੁਭਾਗੇ ਆਪਣਾ ਸਮਝਦੇ ਹਾਂ ਕਿ ਗੁਰੂ ਘਰ ਦੇ ਇਹ ਸੇਵਾਦਾਰ ਜਿਹੜੇ ਨੇ, ਉਹਨਾਂ ਦੀ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਜਿਹੜੀ ਸਰਦੀ ਬਣਦੀ ਉਹਨਾਂ ਦੇ ਸੇਵਾ ਕੀਤੀ ਜਾ ਰਹੀ ਹੈ।
ਬਹੁਤ ਵੱਡੀ ਸੇਵਾ ਜੀ, ਬਹੁਤ ਧੰਨਵਾਦ। ਜਿੱਥੇ ਅੱਜ ਰਾਗੀ ਢਾਡੀ ਕਵੀਸ਼ਰ ਸਿੰਘ ਤੇ ਪਾਠੀ ਸਿੰਘਾਂ ਦੀ ਸੇਵਾ ਹੋਈ ਆ ਅ, ਪਿੰਡ ਰੱਤੇ ਦੇ ਵਿੱਚ, ਇਸ ਤੋਂ ਇਲਾਵਾ ਰੱਤੇ ਦੇ ਵੀ ਸਾਰੇ ਨਗਰ ਨਿਵਾਸੀਆਂ ਦੇ ਲਈ ਅਜੇ ਵੀ ਟਰੱਕ ਭਰਿਆ ਪਿਆ, ਪੂਰੀ ਰਾਹਤ ਸਮੱਗਰੀ ਇਸੇ ਨਗਰ ਦੇ ਵਿੱਚ ਹੀ ਵੰਡ ਕੇ ਜਾਣੀ ਆ, ਕੋਈ ਘਰ ਰਹੇਗਾ ਨਹੀਂ। ਬਹੁਤ ਧੰਨਵਾਦ ਅ, ਮੇਵਾਤ ਦੀ ਸੰਗਤ ਦਾ, ਗੋਹਾਨਾ ਤੋਂ ਜਿਹੜੇ ਸਾਡੇ ਮੁਸਲਿਮ ਭਾਈਚਾਰੇ ਦੇ ਭੈਣ ਭਰਾ ਆਏ ਨੇ, ਉਹਨਾਂ ਦੇ ਵੀ ਬੇਹੱਦ ਸ਼ੁਕਰਗੁਜ਼ਾਰ ਹਾਂ ਜੀ। ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।